ਨਹਾਉਣਾ ਪਾਣੀ ਚ ਹੈ, ਉਹ ਖਾਲ ਚ ਬਹਿ ਜਾ। ਝੀਲ ਬਣਾਈ ਪਈ ਐ, Sukhmana lake ਬਣਾਈ ਪਈ ਐ।
ਲਓ ਬਈ, ਅੱਜ ਗੁਰਫਤਿਹ ਫੇਰ ਆ ਗਿਆ ਖੇਤ। ਇਹਨੂੰ ਰੋਜ਼ ਰੋਜ਼ ਖੇਤ ਆਉਣ ਦਾ ਸੁਭਾਅ ਪੈ ਗਿਆ ਹੁਣ।
ਪਾਣੀ ਪੀਣਾ।
ਪਾਣੀ ਪੀਣਾ? ਮੋਟਰ ਚੱਲੀ ਜਾਂਦੀ ਹੈ, ਮਿੱਠਾ ਪਾਣੀ।
ਸਾਦਾ ਪਾਣੀ ਹੈ।
ਆਪਣੀ ਮੋਟਰ ਚੱਲੀ ਜਾਂਦੀ ਹੈ ਇੱਧਰ।
ਦਾਦੀ, ਇੱਕ ਸੱਪ ਹੈ। ਉੱਥੇ ਨਹੀਂ ਕਹਿ ਦਾਦੀ ਸੱਪ ਦਾਦੀ ਦਾਦੀ ਪਾਣੀ ਪਿਲਾ ਦੋ।
ਇਹਨੂੰ ਖੇਤ ਆਉਣ ਦਾ ਸੁਭਾਅ ਪੈ ਗਿਆ ਹੁਣ। ਹੁਣ ਜੀ ਲੱਗਦਾ ਤੇਰਾ? ਜੀ ਲੱਗਦਾ ਖੇਤ 'ਚ ਹੈ?
ਦਾਦੀ, ਉਹ ਪਾਣੀ ਪਾ ਦੋ। ਮਿੱਠਾ ਮਿੱਠਾ ਪਾਣੀ ਹੈ।
ਉਹਦਾ ਨਾਲ ਦਾਦੀ ਨੂੰ ਵੀ ਲੈ ਆਇਆ ਅੱਜ। ਤੇ ਵੀ ਲੱਗੀ ਤੈਨੂੰ ਆਉਂਦਾ ਹੀ। ਮੋਟਰ ਵਾਲਾ ਪਾਣੀ ਪੀ ਲੈ। ਕਾ ਪੀਣਾ? ਬੋਤਲ ਵਾਲਾ? ਮੋਟਰ ਵਾਲਾ ਪੀਣਾ? ਹਾਂ।
ਪਾਣੀ।
ਆ ਆਪਾਂ ਨੇ ਖਾਲ ਦਾ ਝੰਜਟੀ ਚੱਕਤਾ ਆ, ਸਾਰੇ ਬਾਣ ਚ ਪਾਈਪਲਾਈਨ ਪੈ ਗਈ, ਇੱਥੋਂ ਦੀ ਪਾਈ ਹੋਈ ਹੈਗੀ। ਇਹ ਚ ਕੱਸੀ ਵਾਲਾ ਪਾਣੀ ਜਾਂਦਾ ਹੈਗਾ। ਅੱਗੇ ਪਾਣੀ ਪੈ ਜਾਂਦਾ ਸੀ ਬਾਣ ਚ। ਬਾਕੀ ਹੁਣ ਇਹ ਨਜ਼ਾਰਾ ਹੈਗਾ ਬੱਟਾਂ ਤੇ, ਇਹ ਤੇ ਤੁਰਨ ਨੂੰ ਵਧੀਆ ਹੈਗਾ। ਅੱਗੇ ਖਾਲ ਤੇ ਤੁਰਿਆ ਤੁਰਨਾ ਵੀ ਔਖਾ ਸੀ, ਬਾਕੀ ਪਾਣੀ ਕਰਕੇ ਖੱਬਲ ਖੁੱਬਲ ਜ਼ਿਆਦਾ ਹੁੰਦਾ ਸੀ, ਹੁਣ ਖੱਬਲ ਵੀ ਨਹੀਂ ਹੈਗਾ। ਪਾਣੀ ਕਿੰਨਾ ਸੋਹਣਾ ਲੱਗਦਾ। ਨਹਾਉਣਾ ਫਤਿਹ ਹੈ? ਨਹਾਉਣਾ ਪਾਣੀ ਚ ਹੈ? ਉਹ ਖਾਲ ਚ ਬਹਿ ਜਾ,
ਆਪਣੇ ਦੋ ਖਾਲ ਅੱਗੇ ਤੇ ਇੱਕ ਖਾਲ ਵਿੱਚ ਦੀ ਪਾਣੀ।
ਖਾਲ ਚ ਬਹਿ ਜਾ। ਇਹ ਤਾਂ ਚਾਚੇ ਕਾ ਖਾਲ ਹੈ ਪਰਲਾ ਦਾ, ਆਹ ਆਪਣਾ ਹੈ।
ਉਹ ਚਾਚੇ ਦਾ।
ਹੋਰ ਆਣਾ ਹੋਰ ਬਿਠਾਵਾ ਖਾਲ ਚ? ਹੋਰ ਕੱਪੜੇ ਲਾ ਕੇ ਖਾਲ ਚ ਬਹਿ ਜਾ ਕਰ।
ਆ ਤਾਂ ਫਿਰ ਆਪਣੀ ਹੈ ਸਾਂਝਾ।
ਨਹਾ ਲਈ।
ਆ
ਨਦੀ ਆ ਗਈ ਨਦੀ।
ਨਦੀ ਆ।
ਉਠਿਆ ਵਾ ਵਿੱਚ, ਉਠਿਆ ਵਾ ਵਿੱਚ।
ਨਾ।
ਆ ਜਾ,
ਓ।
ਆ ਚਲੀ, ਆ ਜਾ ਉੱਧਰ ਕਿਹੜਾ ਦੇਖੀ। ਸੰਡੇ ਨੂੰ ਆ ਮੇਰੇ ਨਾਲ, ਸੰਡੇ ਨੂੰ ਆਈ ਚੰਗਾ। ਸੰਡੇ ਨੂੰ ਆਪਾਂ ਸਾਰਾ ਲੋਡ ਕਰਕੇ ਜਾਵਾਂਗੇ, ਵਧੀਆ ਬਣਾ ਕੇ ਜਾਵਾਂਗੇ।
ਜ਼ੀਰੋ ਰਾਮ ਪਿਤਾ।
ਰਾਮਪ੍ਰੀਤ ਕਦੋਂ?
ਜੂਨ ਦੇ ਸੱਚੇ।
ਸੰਡੇ ਨੂੰ ਆਈ, ਉਹਦੇ ਆਪਾਂ ਸਾਰਾ ਲੋਡ ਕਰਕੇ ਜਾਵਾਂਗੇ।
ਸਾਰੇ ਝਾੜੂ ਖਾ ਕੇ, ਸਾਰਾ ਝਾੜੂ ਮਾਰ ਕੇ।
ਹੈਂ ਹੋਰ ਫਤਿਹ ਝੀਲ ਬਣਾਈ ਪਈ ਐ, Sukhmana lake ਬਣਾਈ ਪਈ ਐ। ਜਾਂ ਨਾਲਾ Sukhmana lake ਚ ਹੈ।
ਇਹ ਚ ਗੰਦ ਪਾਣਾ।
ਇਹ ਤਾਂ ਝੀਲ ਹੀ ਲੱਗਦੀ ਐ ਇੱਧਰ ਤਾਂ। ਕਿੰਨਾ ਕਿੰਨਾ ਪਾਣੀ ਲਾਇਆ
ਮੈਂ ਪਾਣੀ ਤੇ ਦੇਖ।
ਉਹ ਇੰਨਾ ਸਾਰਾ ਹੈ।
ਇਹ, ਉਹੀ ਭਰਿਆ ਪਿਆ ਹੈਗਾ ਵਾਹਣ।
ਹੋਰ।
ਆ ਚਲੀਏ।
ਆਹ ਉੱਚਾ ਰੋੜੇ।